ਵਿਕਰਮ ਮਜੀਠਿਆ ਛਕਛਰੀਆ ਕਾਲ ਕੀ ਹਾਲ ਚਾਲ ਹੈ ਤੁਹਾਡਾ ਮੈਂ ਕਿਹਾ ਸਰਦਾਰ ਜੀ ਕਦੇ ਹੱਸ ਵੀ ਲਿਆ ਕਰੋ ਬਾਤਾਂ ਖੋਲ ਕੇ ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ ਸੋ ਮੈਂ ਇੱਕ ਵੀਡੀਓ ਦੇਖੀ ਹੁਣੇ-ਹੁਣੇ ਵਿਕਰਮ ਮਜੀਠਿਆ ਦੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ ਨਾ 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾਰੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ ਇਹਦਾ ਮਤਲਬ ਤੂੰ ਅਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਿਹਾ ਹੁੰਦਾ ਪਤਾ ਨਾ ਭਗਵਾਨਤਮਾਨ ਦੀ ਉਹਨਾਂ ਤੇ ਦੇਨ ਨਹੀਂ ਆਏ ਕਿ ਉਹ ਤੈਨੂੰ ਪਰਪੋਸ ਕਰੂਗਾ ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵੋਟੀ ਹੈਗੀ ਫੇਰ ਤੂੰ ਕਹਿਣਾ ਕਿ ਪਾਉ ਪਾਉ ਪੰਗਾ ਲੈ ਲਿਆ ਪਾਉ ਮੈਨੂੰ ਨਹੀਂ ਪਤਾ ਇਹ ਪਾਉ ਸ਼ਬਦ ਕੀ ਹੁੰਦਾ ਹੈ ਕਿੰਨਾ ਨੂੰ ਆਖਿਆ ਜਾਂਦਾ ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤਾਂ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ ਸੋ ਪਾਉ ਪੂਤ ਆਪਣੇ ਗੋਜੇ ਚ ਪਾਲਾ ਮਜਿੱਠਿਆ ਹੁਣ ਤੁਹਾਨੂੰ ਸਾਰੇ ਉਹਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ ਬੜੀਆਂ ਚਨੂਨੇ ਲੜੇ ਹੋਏ ਕਿਉਂਕਿ ਭਗਵਾਨ ਤਮਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਵਰਨੇ ਫਲੋਰ ਲਿਆ ਜਿਹੜੇ ਵਰਕੇ ਕੇ ਇਹਨਾਂ ਨੂੰ ਫਲੋਰ ਲਿਆ ਉਹ ਬੰਦਾ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ ਕਦੇ ਕਿਸੇ ਦੀ ਇੰਨੀ ਹਿੰਮਤ ਇੰਨੀ ਜ਼ੁਰਤ ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਭੇਜ ਸਕੇ ਲਵ ਕਿਡਾ ਬੇਸ਼ਰਮ ਬੰਦਾ ਦੇਖੋ ਕਾਨੂੰਨੀ ਨੋਟਿਸ ਆਇਆ ਤੇ ਲਵ ਲੈਟਰ ਦੱਸ ਰਿਹਾ ਹੱਸ ਕੇ ਇਹ ਉਹਨੂੰ ਕਹਿੰਦੇ ਆ ਦੁਨੀਆ ਦਾ ਮਹਾ ਬੇਸ਼ਰਮ ਬੰਦਾ ਸੋ ਹਾਂਜੀ ਭਾਈ ਚਿੱਟਾ ਦਾ ਕੰਮ ਤੂੰ ਕੀਤਾ ਮਜੀਠਿਆ ਹੁਣ ਜਿਹੜੀ ਖਬਰ ਆਈ ਹੈ ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਚਿੱਟਾ ਵੇਚਿਆ ਹੁਣ ਤੂੰ ਕਹਿਣਾ ਹੈ ਭਗਵੰਤਵਾਨ ਨੂੰ ਦੇਖ ਵੱਡਾ ਤੂੰ ਮੇਥੋਂ ਮਰ ਚ ਮੇਰੇ ਭਰਾ ਦੇ ਤੋਂ ਲਾਲਾ ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ ਪਰ ਸੌਰੀ ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਅਪਯੋਗ ਨਹੀਂ ਕਰੂੰਗੀ ਆਪਣੀ ਜ਼ਿੰਦਗੀ ਵਿੱਚ ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇ ਵਪਾਰ ਦਾ ਧੰਦਾ ਕਰ ਦਵੇ ਕੁੜੀਆਂ ਨੂੰ ਪ੍ਰੋਸਟੀਚਨ 'ਚ ਪਾਉਂਦਾ ਹੋਵੇ ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਆਇਆ ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਇੱਕ ਤੱਕ ਪੁਰਦੇ ਸੀਰੀਅਲ ਦੇਖੇ ਨਾ ਉਹਦੇ ਵਿੱਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਨਹੀਂ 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 ਕਦੇ ਨਹੀਂ ਕਹੂੰਗੀ ਸੋ ਫਿਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੌਰਪ੍ਰੀਤ ਤੇਰੀ ਸੈਕੰਡ ਘਰ ਵਾਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਉ ਕਿਉਂ ਜਨਾਨੀ ਦਸ਼ਾ ਗਣਪਾਂ ਜਵਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਤੁਸੀਂ ਗੱਲਾਂ ਕਿਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਹੋ ਆਪਣੇ ਘਰੇ ਸ਼ਬਦ ਹਨ ਮੰਨਿਆ ਕਿ ਜੀਬ ਗਿੱਲੀ ਥਾਂ ਜ਼ੁਬਾਨ ਲੱਗੀ ਹੈ ਫਿਸਲ ਜਾਂਦੀ ਹੈ ਇਹ ਚ ਹੱਡੀ ਨਹੀਂ ਹੁੰਦੀ ਕਹਿੰਦੇ ਹੱਡੀਆਂ ਤੜਾ ਦਿੰਦੀ ਹੈ ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਹਰ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵੋਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ ਭਾਈ ਤੇਰੀ ਜਨਾਨੀ ਚਾਂਸੀ ਦੀ ਰਾਣੀ ਐ ਤੋਪ ਐ 147 ਆ ਹੈ ਕੀ ਐ ਵੀ ਜਿਹਨਾਂ ਨੂੰ ਲੋਟ ਕਰ ਲੂਗੀ ਮਾਂ ਦਰਿਨ ਨਾਲ ਮਜੀਠੇ ਇਕੱਲੇ ਬੈ ਕੇ ਸੋਚੀ ਕਿ ਡਰਗ ਨਹੀਂ ਵੇਚਿਆ ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਵ ਵਪਾਰ ਦਾ ਧੰਦਾ ਤੇ ਡਰਗ ਦਾ ਧੰਦਾ ਨੈਂਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀਆਂ ਬਿਲਕੁਲ ਮੈਚ ਕਰ ਰਹੀਆਂ ਦੇਵ ਵਪਾਰ ਜਿਹੜੇ ਸਾਡੇ ਕੁਛ ਪੰਜਾਬੀ ਗਾਂ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਵ ਵਪਾਰ ਚ ੱੱਕਾ ਮਾਰ ਰਹੇ ਨੇ ਨਾ ਉਹਨਾਂ ਦੇ ਜਿਸਮਾਂ ਦੀ ਕਮਾਈ ਖਾਰੇ ਜਿਹਨੂੰ ਦੇਵ ਵਪਾਰ ਕਹਿੰਦੇ ਆ ਪਰ ਕੁੜੀਆਂ ਜਿਸਮ ਵੇਚਦੀਆਂ ਉਹ ਜਿਹੜੇ ਵਿਚਨ ਜਿਹਨਾਂ ਨੂੰ ਪੈਸੇ ਮਿਲਦੇ ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨੂੰ ਸੇਮ ਡਰੱਗ ਵੀ ਦੇ ਨਾਲ ਹੀ ਰਿਲੇਟਿਡ ਆ ਤੁਸੀਂ ਡਰੱਗ ਦਾ ਬਿਜ਼ਨਸ ਕੀਤਾ ਬੇਪਨਾ ਪੰਜਾਬ 'ਚ ਡਰੱਗ ਫੈਲਾਇਆ ਜਵਾਨ ਧੀਆ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ ਉਹ ਡਰੱਗ ਨਸਾਂ ਦੇ ਥਰੂ ਦੇ ਦੇ ਅੰਦਰ ਜਾਂਦਾ ਸੋ ਦੇ ਵਪਾਰ ਤੇ ਡਰੱਗ ਇੱਕੋ ਹੀ ਗੱਲ ਆ ਉਹ ਬੱਚੇ ਜਦੋਂ ਮਰਦੇ ਆ ਨਾ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ ਨੀਂਦ ਨਹੀਂ ਆਉਂਦੀ ਉਹਨਾਂ ਕੋਸਤਿਆਂ ਤੁਹਾਡੇ ਵਰਗੇ ਲੋਕਾਂ ਨੂੰ ਵੱਦ ਦੋਆਵਾਂ ਦਿੰਦੀਆਂ ਸੁਣਨ ਚ ਗੱਲ ਆਈ ਕਿ ਮੰਜੀਠਿਆ ਦੀ ਜਿਹੜੀ ਜਨਾਨੀ ਹੈ ਕਹਿੰਦੇ ਇਦਾਂ ਪਰਸਾਂ ਚ ਪਾ ਪਾ ਕੇ ਡਰਗ ਸਪਲਾਈ ਕਰਦੀ ਰਹੀ ਹੈ ਇਹ ਮੈਂ ਨਹੀਂ ਕਹਿੰਦੀ ਇਹ ਗੱਲ ਮੈਨੂੰ ਸੁਣਨ ਚਾਹੀ ਉਹ ਵੀਡੀਓ ਸੁਣੀ ਮੈਂ ਇੱਕ ਸੋਰਖ ਦੀਆਂ ਲਾਲਤਾ ਇੱਕ ਔਰਤ ਕਹਿੰਦੇ ਇੱਕ ਔਰਤ ਉਹ ਹੁੰਦੀ ਚ ਦੂਜੀ ਔਰਤ ਦਾ ਦਰਦ ਸਮਝਦੀ ਆ ਪਰ ਅੱਜ ਦੇ ਟਾਈਮ ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੱਖ ਚ ਰੱਖ ਕੇ ਉਹਨੂੰ ਸੀਜਦੀ ਆ ਉਹਨੂੰ ਇਸ ਦੁਨੀਆ ਚ ਲੈ ਕੇ ਆਂਦੀ ਆ ਨਵਾਂ ਜਨਮ ਦਿੰਦੀ ਆ ਉਹੀ ਔਰਤ ਡਰਗ ਸਪਲਾਈ ਕਰੇ ਸਾਡੇ ਪੰਜਾਬ ਤੇ ਸਾਡੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਮਾਰਦਾ ਤੁਸੀਂ ਨਸਲਾਂ ਖਤਮ ਕਰਦੀਆਂ ਇੱਕ ਪਾਸੇ ਕਹਿੰਦੇ ਹੋ ਕਿਰਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸਲੇ ਖਤਮ ਕਰ ਦੂੰਗਾ ਤੇ ਰਜੀਵ ਗਾਂਧੀ ਤਾਂ ਮਰੇ ਮੁੱਤਾਂ ਬੀਤ ਗਏ ਆ ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਨੂੰ ਬਰਬਾਦ ਕੀਤਾ ਉਧਰ ਉਹ ਸੁਖਵੀਰ ਬਾਦਲ ਦੀ ਵੀਡੀਓ ਦੇਖੀ ਉਹ ਕਹਿ ਰਿਹਾ ਜੀ ਮੇਰੇ ਟਾਈਮ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਜੀ ਮਾਫੀ ਦੋ ਜੀ ਆ ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ ਬਾਦਲ ਸਾਹਿਬ ਅਬ ਕਿਉਂ ਮਾਫੀ ਯਾਦ ਆਈ ਆਪਕੋ ਇਤਨੇ ਟਾਈਮ ਕੌਣ ਸੀ ਐਸੀ ਕੁੰਭਕਰਨ ਕੀ ਨੀਂਦ ਸੌ ਰਹੇ تھے ਆਪ ਜੋ ਆਪ ਅਬ ਉੱਠੇ ਹੈ अरे आपके राज में क्या गुंडागर्दी बदमाशी ड्रग्स क्या कुछ नहीं हुए आपने सिर्फ अपना बिजनेस बढ़ाया है पंजाब में हर जगह से जहां मौका मिला आपने सिर्फ पैसे कमाए कोई छड़ड़ी है तुलसी जगह जितो तुलसी नोट नहीं कमाए दस दो मेनू रेता दी ट्रॉलियां तक नहीं छड़ियां तुसी शुक्र है ਤੁਸੀਂ ਜਿਹੜੇ ਹਵਚਾਰੇ ਆ ਸੀਵਰ ਸਿਸਟਮ ਸਾਫ਼ ਕਰਦੇ ਆ ਇਹਨਾਂ ਤੋਂ ਨਹੀਂ ਕਹਿਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ ਉਹ ਗੱਲ ਸੁਣ ਲਓ 75 ਰੁਪਏ ਮੇਰਾ 100 ਰੁਪਏ ਮੇਰਾ ਚ ਬਹੂਗਾ ਹਿੱਸਾ ਤੁਸੀਂ ਉਹ ਛੱਡਤਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਜਿ ਚੁੱਲ੍ਹੇ ਉੱਪਰ ਪਾਣੀ ਚ ਡੁੱਬ ਕੇ ਮਰ ਜਾਓ ਇੰਨਾ ਬੇਪਰਵਾਹ ਦੌਲਤ ਤੁਸੀਂ ਪੰਜਾਬ ਚ ਲੁੱਟੀ ਕਮਾਈ ਕੰਗਾਲ ਕਰਕੇ ਰੱਖਤਾ ਪੰਜਾਬ ਨੂੰ ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜੀ ਲਾਤੀ ਪਹਿਲਾਂ ਤਾਂ ਮੁੰਡੇ ਨਸ਼ਾ ਕਰਦੇ ਸੀ ਹੁਣ ਤਾਂ ਕੁੜੀਆਂ ਕਰਨ ਲੱਗੀਆਂ ਆ ਥੋੜਾ ਦਿਨ ਪਹਿਲ ਦੀ ਬ੍ਰੈਂਟਨ ਦੀ ਖਬਰ ਆ ਪਾਲਸਨਰ ਸਟੂਡੈਂਟ ਕੁੜੀ ਫੜੀ ਆ ਜਿਹੜੀ ਕਾਰ ਫੜੀ ਉਹ ਕਾਰ ਵਿੱਚੋਂ ਲੀਦੀ ਆ ਤੇ ਉਹ ਸਟੂਡੈਂਟ ਕੁੜੀ ਕੋਲੋਂ ਡਰਗ ਮਿਲੇ ਉਹਦਾ ਪੂਰਾ ਨਾਮ ਨਹੀਂ ਦੱਸਿਆ ਲਾਸਟ ਨੇਮ ਕੀ ਆ ਉਹਦਾ ਗੌਰ ਫਰਮਾਇਓ ਜਨਾਬ ਜੀ ਕੌਰ ਸਿੰਘ ਤੇ ਕੌਰ ਕਿਹਦੇ ਮਗਰ ਲੱਗਦਾ ਸਾਡੇ ਪੰਜਾਬੀਆਂ ਦੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕੌਰ ਕਿਉਂ ਕੁੜੀਆਂ ਕੈਨੇਡਾ ਅਮਰੀਕਾ ਅਗੇ ਦੇ ਮੁਲਕਾਂ ਚ ਜਾ ਕੇ ਦੇ ਵਪਾਰ ਦੇ ਤੰਦਰ ਚ ਪੈ ਗਈਆਂ ਕਿਉਂ ਕੁੜੀਆਂ ਮੁੰਡੇ ਡਰਗ ਵੇਚਣ ਲੱਗ ਗਏ ਆ ਡਰਗ ਕਰਨ ਲੱਗ ਗਏ ਵਾਈ ਇੱਕ ਰੀਜ਼ਨ ਦੱਸੋ ਮੈਨੂੰ ਜੇ ਤੁਸੀਂ ਕਹਿੰਦੇ ਹੋ ਪੰਜਾਬ ਚ ਆਏ ਆ ਪੰਜਾਬ ਉਹ ਹੈ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ ਭਗਵੰਤ ਮਾਨ ਨੂੰ ਤਾਂ ਹਲੇ ਜਨਾਬ ਜੀ 2 ਸਾਲ ਹੀ ਆਏ ਆ ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ ਉਹਨਾਂ ਨੂੰ ਤਾਂ ਹਲੇ 2 ਸਾਲ ਹੋਇਆ ਜਿਹੜਾ ਕੰਮ ਤੁਹਾਡੀਆਂ ਪੀੜ੍ਹੀਆਂ ਨੇ ਦਰ ਤੋਂ ਤੁਸੀਂ ਗੰਦ ਪਾਇਆ ਪੰਜਾਬ 'ਚ ਉਹ ਬੰਦਾ 2 ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ ਘਰ ਸਾਫ਼ ਕਰਨ ਲਈ ਵੀ ਟਾਈਮ ਲੱਗਦਾ ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ ਮੈਂ ਤਾਂ ਕਹਿੰਦੀ ਮਾਨਸਾਹ ਵਾਲੇ 5 ਸਾਲ ਪੂਰੇ ਕਰਨੇ 5 ਸਾਲ ਹੋਰ ਆਣ ਵਾਲੇ ਚੋਂ 10 ਸਾਲ ਦਾ ਟਾਈਮ ਦਿੱਤਾ ਜਾਵੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ ਡਰਗ ਨੂੰ ਰੋਕਣਾ ਇੱਥੇ ਸਭ ਜ ਬਿਗ ਡੀਲ ਤਾਂ ਬੰਦੇ ਨੂੰ ਟਾਈਮ ਚਾਹੀਦਾ ਹੈ ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲਤੇ ਤੁਹਾਨੂੰ ਸਭ ਨੂੰ ਨੋਟਿਸ ਜਾਰੀ ਹੈ ਜੋ ਜੋ ਡਰਗ ਵੇਚਦੇ ਸੀ ਕੰਮ ਕਰਦੇ ਸੀ ਹੁਣ ਤੁਹਾਡੇ ਲੱਗੇ ਚਨੂਣੇ ਹੁਣ ਤੁਸੀਂ ਭੱਜਦੇ ਫਿਰਦੇ ਹੋ ਚਿੱਠੀਆਂ ਨੂੰ ਲਵ ਲੈਟਰ ਰੱਖਦੇ ਹੋ ਕੋਈ ਕਹਿੰਦਾ ਮੇਰੀ ਜਨਾਨੀ ਤੈਨੂੰ ਦੇਖੂ ਦੇਖ ਲੈ ਭਾਈ ਤੇਰੀ ਜਨਾਨੀ ਵੀ ਅਸੀਂ ਵੀ ਭਗਵੰਤਨ ਵਾਲੀ ਸਟੈਂਡ ਕਰਦੇ ਆਂ ਫਿਰ ਦੇਖ ਲੈ ਤੇਰੀ ਜਨਾਨੀ ਸ਼ਰਮ ਆਣੀ ਚਾਹੀਦੀ ਇੱਕ ਜਨਾਨੀ ਜਾਤ ਨੂੰ ਹੋ ਕੇ ਡਰਗ ਦਾ ਕੰਮ ਕਰ ਰਹੀ ਆ ਥੈਟਸ ਅ ਵੈਰੀ ਬੈਡ ਵੈਰੀ ਬੈਡ ਤੁਸੀਂ ਇੱਕ ਵਾਰ ਸੋਚਿਆ ਜੇ ਤੁਸੀਂ ਜੱਟ ਸਿੱਖ ਫੈਮਲੀ ਹੋ ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਦੀ ਪੋਤੀ ਬਰਬਾਦ ਕਰਦੇ ਸੋਚੀ ਕਦੀ ਗੱਲ ਬਹਿ ਕੇ ਗੁਰੂ ਮਹਾਰਾਜ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ ਤੁਸੀਂ ਪੈਸੇ ਚ ਇੱਕਾ ਮਜੀਠਿਆ ਤੇ ਕਾ ਬਾਦਲ ਇਹ ਇੰਨੇ ਅੰਨੇ ਹੋਏ ਪੈਸੇ ਵਿੱਚ ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨੇ ਹੋਏ ਪੈਸੇ ਸਵਿਫਟ ਬੈਂਕ ਅਕਾਊਂਟ ਤੁਹਾਡੇ ਆ ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲੇ ਆ ਬਾਹਰ ਘਰ ਲੈ ਕੇ ਬੈਠੇ ਹੋ ਉਹ ਕਿੱਥੇ ਲੈ ਕੇ ਜਾਓਂਗੇ ਇੰਨੀ ਦੌਲਤ ਮੈਨੂੰ ਦੱਸ ਤਾਂ ਦੋ ਕਿੱਥੇ ਲੈ ਕੇ ਜਾਓਂਗੇ 220 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ ਜਦੋਂ ਨਿਕਲਣੀ ਆ ਫਰਰ ਕਰਕੇ ਨਿਕਲ ਜਾਣੀ ਆ ਨਾਲ ਹੀ ਜਾਣਾ ਜੇ ਸੋਚ ਰਹੇ ਹੋ ਸਾਡੇ ਬੱਚੇ ਤਾਂ ਰਾਜ ਕਰਨਗੇ ਬੱਚੇ ਕਿਨੇ ਵੇਖਿਆ ਤਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ ਜਲਾਲੂਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸਿਕਰੀ ਜਿਹੜਾ ਮਹਿਲ ਬਣਾਇਆ ਸੀ ਨਾ ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ ਇਹਦੀ ਦੁਵਾਰ ਐਵੇਂ ਰਹਿਣਗੀਆਂ ਤੇ ਗੱਲ ਵੀ ਸੱਚ ਆ ਅੱਜ ਤੁਸੀਂ ਸਾਡਾ ਇਤਿਹਾਸ ਦੇਖ ਕੇ ਸਿੱਖਾਂ ਦੇ ਜਿਹੜੇ ਪੁਰਾਣੇ ਜਿੰਨੇ ਤੁਸੀਂ ਲਾਲੋ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜਿਹੋਨਾਂ ਦੇ ਘਰਾਂ ਦੇ ਹਾਲ ਦੇਖੋ ਕੀ ਆ ਕਈਆਂ ਦੇ ਲੈਂਟਰ ਟੁੱਟੇ ਇੱਟਾਂ ਟਈਆਂ ਖੰਡਰ ਹੈ ਪਰ ਜਲਾਲਉਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸਿਰ ਲੋਕ ਦੇਖਣ ਜਾਂਦੇ ਆ ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ ਪ੍ਰਾਪਤ ਬੰਦਾ ਹਿੱਲ ਗਿਆ ਨਾ ਖੰਡਰ ਵੀ ਹਿੱਲ ਗਿਆ ਉਹਦਾ ਉਹ ਤਾਂ ਮਹਿਲ ਸੁੰਸਾਨ ਬਿਆਹਬਾਨ ਕਬੂਤਰਾਂ ਦੇ ਟਹਿ ਟਹਿ ਕਰਕੇ ਬਿਠਾ ਕਰ ਜਾਂਦੇ ਆ ਕੁੱਤੇ ਬਿੱਲੇ ਆਂਦੇ ਸਸੂ ਕਰਕੇ ਚੱਲ ਜਾਂਦੇ ਆ ਮਹਿਲ ਹੈ ਪਰ ਸੁੰਸਾਨ ਹੈ ਇਤਿਹਾਸ ਹੀ ਰਹਿ ਗਿਆ ਤਾਂ ਯਾਦ ਰੱਖਿਓ ਸੁਧਰ ਜੋ ਸੁਧਰ ਜੋ ਨਾ ਗੰਦ ਪਾਓ ਨਿਤ ਲੋਕ ਗੰਧ ਪਾਉਣਗੇ ਤਾਂ